ਉਹ ਨਾਲ ਹੀ ਹੋ ਉਹ ਪਹਿਲਾਂ ਆਧਾਰ ਕਾਰਡ ਹੀ ਚਾਹੀਦਾ ਆਪਾਂ ਨੂੰ।
ਮੈਂ ਤੁਹਾਨੂੰ ਦੱਸਦਾ ਜੀ, ਐਨਕ ਦਾ ਕੀ ਹੁੰਦਾ। ਐਨਕ ਦਾ ਜਿਵੇਂ ਤੁਸੀਂ ਨੇੜੇ ਦਾ ਕੰਮ ਕਰਨਾ, ਉਦੋਂ ਲਾਣੀ। ਨਾਰਮਲ ਸਸਤੀ ਲੈਂਦੀ, ਜ਼ਿਆਦਾ ਮਹਿੰਗੀ ਲੈਣ ਦੀ ਲੋੜ ਨਹੀਂ। ਉਹ ਦਵਾਈ ਲੈਣੀ ਪਤਾ ਕੀ ਹੁੰਦਾ, ਤੁਸੀਂ ਨੇੜੇ ਦਾ।
ਹੋਰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈ? ਹਾਂਜੀ ਹਰਮਨ ਜੀ, ਅੱਜ ਜਿਹੜਾ ਹੈਗਾ ਵਾ ਕੈਂਪ ਲਗਾਏ ਜਾ ਰਹੇ ਨੇ ਮਾਲੜੀ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਅੱਜ ਆਪਣੀ ਭਾਈ ਘਨ੍ਹਈਆ ਜੀ ਅਸ਼ੀਰਵਾਦ ਸੋਸਾਇਟੀ ਤੇ ਇੱਕ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਦੋਨਾਂ ਨੇ ਅੱਜ ਰਲ ਕੇ ਇੱਥੇ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਤੇ ਫ੍ਰੀ ਆਈ ਚੈੱਕਅਪ ਕੈਂਪ ਲਾਇਆ ਵਾ। ਆਈ ਚੈੱਕਅਪ ਦੀ ਜਿਹੜੀ ਟੀਮ ਆ, ਉਹ ਸਾਡੀ ਲੁਧਿਆਣੇ ਤੋਂ ਆਈ ਆ ਤੇ ਮੈਡੀਕਲ ਚੈੱਕਅਪ ਦੀ ਟੀਮ ਜਿਹੜੀ ਉਹ ਸਾਡੀ ਮਲਸੀਆਂ ਗਲੋਬਲ ਹਸਪੀਟਲ ਤੋਂ ਆਈ।
ਕਿੰਨੇ ਕੁ ਮਰੀਜ਼ਾਂ ਨੂੰ ਫਾਇਦਾ ਹੋ ਚੁੱਕਾ?
ਸੌ ਤੋਂ ਵੱਧ ਮਰੀਜ਼ਾਂ ਨੂੰ ਜੀ ਫਾਇਦਾ ਹੋ ਚੁੱਕਾ। ਹਜੇ ਵੀ ਤੁਹਾਡੇ ਮੂਹਰੇ ਚੱਲ ਰਿਹਾ ਕੈਂਪ, ਹਜੇ ਦੋ ਘੰਟੇ ਹੋਰ ਚੱਲੂਗਾ। ਜਿੰਨੇ ਵੀ ਵੱਧ ਤੋਂ ਵੱਧ ਲੋਕ ਇਸ ਚੀਜ਼ ਦਾ ਫਾਇਦਾ ਲੈ ਸਕਦੇ, ਅਸੀਂ ਤਾਂ ਦੇਵਾਂਗੇ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਆ ਵੀ ਥੋੜ੍ਹੇ ਕੁ ਚਿਰ ਤੋਂ ਅਸੀਂ ਸੇਵਾ ਆਪਣੀ ਨਹੀਂ ਕੰਟੀਨਿਊ ਕੀਤੀ ਹੋਈ ਸੀ। ਜਿਹੜੀ ਸਾਡੀ ਅੰਦਰਗਤੀ ਸੇਵਾ ਹੁੰਦੀ ਆ, ਉਹ ਅਸੀਂ ਕਰਦੇ ਪਏ ਸੀ, ਪਰ ਜਿੱਦਾਂ ਕੈਂਪਸ ਵਗੈਰਾ ਸਾਰਾ ਕੁਝ ਬੰਦ ਕੀਤਾ ਸੀ ਥੋੜ੍ਹਾ ਗਰਮੀ ਕਰਕੇ, ਥੋੜ੍ਹੀ ਸਰਦੀ ਕਰਕੇ, ਤੇ ਹੁਣ ਦੁਬਾਰਾ ਤੋਂ ਸ਼ੁਰੂ ਕੀਤਾ ਵਾ, ਨਵੇਂ ਪ੍ਰੋਜੈਕਟ ਸਾਰਾ ਕੁਝ ਕਰਾਂਗੇ ਦੁਬਾਰਾ ਤੋਂ।
ਇਹ ਕੈਂਪਾਂ ਦੇ ਵਿੱਚ ਤੁਹਾਨੂੰ ਸਰਕਾਰ ਵੀ ਸਹਿਯੋਗ ਕਰਦੀ ਹੈ?
ਨਹੀਂ, ਇਸ ਕੈਂਪਾਂ ਦੇ ਵਿੱਚ ਸਾਨੂੰ ਕੋਈ ਸਰਕਾਰ ਨਹੀਂ ਸਹਿਯੋਗ ਕਰਦੀ। ਸਾਡੇ ਆਪਣੇ ਟੀਮ ਮੈਂਬਰ ਆ, ਸਾਡੀ ਭਾਈ ਘਨ੍ਹਈਆ ਜੀ ਅਸ਼ੀਰਵਾਦ ਸੋਸਾਇਟੀ ਦੇ ਜਿਹੜੇ ਮੈਂਬਰ ਆ, ਅਸੀਂ ਆਪ ਆਪਣੇ ਕੋਲੋਂ ਫੰਡ ਇਕੱਠਾ ਕਰਦੇ ਹਾਂ ਤੇ ਲੋਕਾਂ ਦੀ ਸੇਵਾ 'ਚ ਲਾਉਂਦੇ ਹਾਂ।
ਹਾਂਜੀ ਸਰ, ਸਰ ਅੱਜ ਭਾਈ ਘਨ੍ਹਈਆ ਜੀ ਅਸ਼ੀਰਵਾਦ ਸੋਸਾਇਟੀ ਵੱਲੋਂ ਫਿਰ ਤੋਂ ਉਪਰਾਲਾ ਕੀਤਾ ਗਿਆ, ਕੈਂਪ ਲਗਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਭਾਈ ਘਨ੍ਹਈਆ ਜੀ ਅਸ਼ੀਰਵਾਦ ਸੋਸਾਇਟੀ ਅਤੇ ਏਕ ਅਰਦਾਸ ਗਰੁੱਪ ਵੱਲੋਂ ਜਿਹੜਾ ਅੱਜ ਦਾ ਇਹ ਉਪਰਾਲਾ ਕੀਤਾ ਗਿਆ ਹੈ, ਇਹ ਸਮੇਂ ਅਨੁਸਾਰ ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਜਾਨ ਹੈ ਤਾਂ ਜਹਾਨ ਹੈ। ਇਸ ਲਈ ਲੋਕਾਂ ਦੀ ਹੈਲਥ ਦਾ ਧਿਆਨ ਰੱਖਣਾ, ਉਹਨਾਂ ਦੀ ਸਿਹਤ, ਉਹਨਾਂ ਦੀਆਂ ਅੱਖਾਂ, ਉਹਨਾਂ ਦੀ ਜਿਸਮਾਨੀ ਤੰਦਰੁਸਤੀ ਦੇ ਲਈ ਇਹ ਜੋ ਅੱਜ ਦਾ ਕੈਂਪ ਲਗਾਇਆ ਗਿਆ ਬਹੁਤ ਹੀ ਸਫਲ ਹੈ। ਔਰ ਲੋਕ ਜਿਹੜੇ ਆ ਪਿੰਡਾਂ ਦੇ, ਜਿਹੜੇ ਵੀ ਮਾਲੜੀ ਸ਼ਹਿਰ ਦੇ, ਜਿੱਥੇ ਕਿ ਇਹ ਗੁ- ਗੁਰੂ ਬਾਬਾ ਮੱਲ ਜੀ ਦਾ ਗੁਰਦੁਆਰਾ ਹੈ, ਉੱਥੇ ਦਰਸ਼ਨ ਕਰਨ ਵੀ ਆ ਰਹੇ ਹੈ ਤੇ ਨਾਲ ਆਪਣਾ ਦੁਆ ਵੀ ਕਰ ਰਹੇ ਹੈ ਤੇ ਦਵਾਈ ਵੀ ਲੈ ਰਹੇ ਹੈ। ਇਹ ਬੜੀ ਵਧੀਆ ਗੱਲ ਹੈ ਜੋ ਇਹਨਾਂ ਨੇ ਇਹ ਪਵਿੱਤਰ ਸਥਾਨ ਚੁਣਿਆ। ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਹਰਮਨ ਨਿੱਝਰ ਜੀ ਤੇ ਦੂਸਰੀ ਅ, ਇੱਕ ਅਰਦਾਸ ਗਰੁੱਪ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਇਹ ਬਹੁਤ ਹੀ ਵਧੀਆ ਤੇ ਸ਼ਲਾਘਾਯੋਗ ਹੈ।
ਹਾਂਜੀ ਸਰ।
ਭਾਈ ਘਨ੍ਹਈਆ ਅਸ਼ੀਰਵਾਦ ਸੋਸਾਇਟੀ ਨਕੋਦਰ ਵੱਲੋਂ ਇਹ ਆਈ ਕੈਂਪ ਜਿਹੜਾ ਫ੍ਰੀ ਲਗਾਇਆ ਜਾ ਰਿਹਾ ਹੈ, ਪਿਛਲੇ ਸਮੇਂ ਦੀ ਤਰ੍ਹਾਂ ਹੀ ਲੋਕਾਂ ਨੂੰ, ਜ਼ਰੂਰਤਮੰਦ ਲੋਕਾਂ ਦੀਆਂ ਕਮੀਆਂ ਨੂੰ ਪੂਰਾ ਕਰਨ ਦੇ ਵਾਸਤੇ, ਜਿਹੜੇ ਲੋਕ ਆਪਣੇ ਇਸ ਬਿਮਾਰੀ ਤੋਂ ਨਿਜਾਤ ਪਾਉਣਾ ਚਾਹੁੰਦੇ ਆ ਔਰ ਆਰਥਿਕ ਰੂਪ ਦੇ ਵਿੱਚ ਕਮਜ਼ੋਰ ਹੁੰਦੇ ਆ, ਉਹਨਾਂ ਦੀ ਸਹਾਇਤਾ ਕਰਨ ਵਾਸਤੇ ਇਹ ਸਾਡਾ ਗਰੁੱਪ ਔਰ ਉਸ ਦੇ ਨਾਲ ਹੀ ਇੱਕ ਅਰਦਾਸ ਗਰੁੱਪ ਵਾਲਿਆਂ ਨੇ ਮਿਲ ਕੇ ਇਹ ਉਪਰਾਲਾ ਕੀਤਾ ਹੈ ਮਾਲੜੀ ਸਾਹਿਬ ਗੁਰਦੁਆਰੇ ਦੇ ਬਿਲਕੁਲ ਨਾਲ ਹੀ, ਔਰ ਲੋਕ ਇਸ ਦਾ ਬਹੁਤ ਫਾਇਦਾ ਉਠਾ ਰਹੇ ਹਨ। ਸਾਡੀ ਇਹ ਸੁਸਾਇਟੀ ਬਹੁਤ ਦੇਰ ਤੋਂ ਚੱਲ ਰਹੀ ਆ ਔਰ ਇਸ ਦੇ ਵਿੱਚ ਅਸੀਂ ਹਰ ਤਰ੍ਹਾਂ ਦੇ ਬੱਚਿਆਂ ਦੇ, ਗਰੀਬ ਬੱਚਿਆਂ ਦੀ ਸਿੱਖਿਆ ਦੇ ਵਾਸਤੇ ਉਹਨਾਂ ਦੀ ਫੀਸਾਂ ਦਿੰਦੇ ਆ, ਕੁਝ ਗਰੀਬ ਕੰਨਿਆਵਾਂ ਦੀ ਸ਼ਾਦੀ ਦੇ ਵਾਸਤੇ ਵੀ ਅਸੀਂ ਉਪਰਾਲੇ ਕਰਦੇ ਆ, ਹੋਰ ਵੀ ਮੈਡੀਕਲ ਕੈਂਪ ਲਗਾਉਂਦੇ ਆ। ਇਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਕਿ ਇਸ ਸਾਡੇ ਗਰੁੱਪ ਦਾ ਲੋਕ ਫਾਇਦਾ ਉਠਾਉਣ ਔਰ ਅੱਜ ਵੀ ਇਸ ਗੱਲ ਦੀ ਬੜੀ ਖੁਸ਼ੀ ਆ ਦੇਖ ਕੇ ਕਿ ਕਾਫੀ ਲੋਕ ਇਸ ਅ, ਆਈ ਕੈਂਪ ਦਾ ਆਪਣਾ ਜੋ ਹੈਗਾ ਫਾਇਦਾ ਉਠਾ ਰਹੇ ਹਨ। ਡਾਕਟਰਾਂ ਦੀ ਟੀਮ ਵੀ ਬਹੁਤ ਹੀ ਇੰਟੈਲੀਜੈਂਟ ਹੈ ਔਰ ਉਹਨਾਂ ਦਾ ਪੂਰਾ ਸਹਿਯੋਗ ਵੀ ਸਾਰੇ ਪਿੰਡ ਨਿਵਾਸੀ ਕਰ ਰਹੇ ਆ। ਸੋ ਮੈਂ ਇੱਕ ਵਾਰ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਔਰ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ ਇਸੇ ਤਰ੍ਹਾਂ ਹੀ ਇਸ ਸੰਸਥਾ ਦੇ ਨਾਲ ਮਿਲ ਕੇ ਜੋ ਵੀ ਕੋਈ ਸਾਡੇ ਲਾਇਕ ਸੇਵਾ ਹੋਵੇ ਸਮਾਜ ਦੇ ਪ੍ਰਤੀ, ਅਸੀਂ ਉਹ ਕਰਨ ਵਾਸਤੇ ਹਮੇਸ਼ਾ ਤਿਆਰ ਹਾਂ। ਔਰ ਉਸ ਦੇ ਵਾਸਤੇ ਮੈਂ ਅ, ਨਿੱਜਰ ਪਰਿਵਾਰ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹ ਹਮੇਸ਼ਾ ਹੀ ਇਨੀਸ਼ੀਏਟਿਵ ਲੈ ਕੇ, ਹਰਮਨ ਨਿੱਜਰ ਔਰ ਸਾਡੀ ਟੀਮ ਦੇ ਬਾਕੀ ਮੈਂਬਰ ਸਾਹਿਬ, ਆਪਣੇ ਭੁਪਿੰਦਰਜੀਤ ਸਿੰਘ ਜੀ ਔਰ ਦੂਸਰੇ ਭੁਪਿੰਦਰ ਧੀਮਾਨ ਜੀ, ਰਿੰਕੂ ਗਿੱਲ ਜੀ, ਸਾਰੇ ਲੋਕ ਬਹੁਤ ਹੀ ਸਹਿਯੋਗ ਕਰਦੇ ਹਨ। ਔਰ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਰੇ ਲੋਕ ਇਸ ਅ, ਕੈਂਪ ਦਾ ਫਾਇਦਾ ਉਠਾਉਣ ਔਰ ਆਪਣੇ ਇਹ ਬਿਮਾਰੀ ਤੋਂ ਬਚਦੇ ਹੋਏ, ਆਪਣੀ ਸਿਹਤ ਦਾ ਖਿਆਲ ਰੱਖਦੇ ਹੋਏ ਇਸ ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾਉਣ। ਬਹੁਤ ਬਹੁਤ ਧੰਨਵਾਦ।
ਹਾਂਜੀ ਭਾਜੀ, ਕੀ ਨਾਮ ਜੀ?
ਜਸਪ੍ਰੀਤ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਕੈਂਪ ਲਗਾਇਆ ਗਿਆ?
ਅੱਜ ਅਸੀਂ ਇੱਥੇ ਮਾਲੜੀ ਸਾਹਿਬ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਹੋਇਆ ਔਰ ਇੱਕ ਅਸੀਂ ਰੂਟੀਨ ਚੈੱਕਅਪ ਕੈਂਪ ਲਗਾਇਆ ਹੋਇਆ ਮੈਡੀਕਲ ਦਾ। ਇੱਥੇ ਟੀਮਾਂ ਅੱਖਾਂ ਦੀ ਚੈੱਕਅਪ ਕੈਂਪ ਦੀ ਟੀਮ ਲੁਧਿਆਣੇ ਤੋਂ ਆਈ ਹੈ ਔਰ ਮਲਸੀਆਂ ਤੋਂ ਗਲੋਬਲ ਹਸਪੀਟਲ ਤੋਂ ਟੀਮ ਆਈ ਹੋਈ ਹੈ, ਜੋ ਡਾਕਟਰਾਂ ਦੀ ਇੱਥੇ ਚੈੱਕਅਪ ਕਰ ਰਹੇ ਆ। ਔਰ ਇਹ ਅਸੀਂ ਅ, ਸੇਵਾ ਅਸੀਂ ਬਹੁਤ ਦੇਰ ਤੋਂ ਮਤਲਬ ਕਰਦੇ ਆ ਰਹੇ ਹਾਂ ਤੇ ਇਸੇ ਤਰ੍ਹਾਂ ਮਾਲੜੀ ਦੇ ਵਿੱਚ ਸਾਨੂੰ ਪਹਿਲੀ ਵਾਰੀ ਮੌਕਾ ਕਰਨ ਦਾ ਅ, ਅ, ਇੱਥੇ ਕੈਂਪ ਲਗਾਉਣ ਦਾ ਮੌਕਾ ਮਿਲਿਆ। ਇਹ ਸਿਰਫ ਅਸੀਂ ਹਰਮਨ ਨਿੱਜਰ ਜੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ। ਤੇ ਅਸੀਂ ਪਿਛਲੇ ਬਹੁਤ ਸਮੇਂ ਤੋਂ ਮਤਲਬ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਕੈਂਪ ਲਗਾਉਂਦੇ ਹਾਂ, ਅੱਖਾਂ ਦਾ ਚੈੱਕਅਪ ਕੈਂਪ ਔਰ ਰੂਟੀਨ ਚੈੱਕਅਪ ਕੈਂਪ ਅਸੀਂ ਲਗਾਉਂਦੇ ਹਾਂ। ਔਰ ਇਹ ਸੇਵਾ ਅਸੀਂ ਸਾਰੇ ਜਾਣੇ, ਸਾਰੀ ਸਾਡੀ ਟੀਮ ਮਿਲ ਕੇ ਆਪਸ ਦੇ ਵਿੱਚ ਜੋ ਅਸੀਂ ਦਸਵੰਧ ਇਕੱਠਾ ਕਰਦੇ ਹਾਂ, ਉਹਦੇ ਨਾਲ ਅਸੀਂ ਇਹ ਸੇਵਾ ਕਰਦੇ ਹਾਂ।